ਕਿਸੇ ਦਾ ਹੱਕ ਮਾਰਨਾ ਕਿਸੇ ਤਲ ਤੇ ਵੀ ਕਿਸੇ ਨੂੰ ਚੋਟ ਪਹੁੰਚਾਣੀ ਜਾਂ ਛੋਟੀ ਹੈ ਜਾਂ ਬੁਰੀ ਜੋ ਹੈ ਵੱਡੀ ਹੈ ਬੁਰਾਈ ਕਰਮ ਹੈ ਆਰਥਿਕ ਚੋਟ ਪਹੁੰਚਾਣੀ ਸਮਾਜਿਕ ਚੋਟ ਪਹੁੰਚਾਣੀ ਸਰੀਰਕ ਚੋਟ ਪਹੁੰਚਾਣੀ ਪਰ ਦੂਜੇ ਨੂੰ ਚੋਟ ਪਹੁੰਚਾ ਕੇ ਮਨੁੱਖ ਖੁਸ਼ ਹੁੰਦਾ ਹੈ ਆਪਣੇ ਨੂੰ ਚੋਟ ਪਹੁੰਚੇ ਤੇ ਦੁਖੀ ਹੁੰਦਾ ਹੈ ਦੁਖੀ ਹੁੰਦਾ ਹੈ ਤੋ ਬੁਰਾ ਕਰਮ ਤੇ ਜਗਤ ਵਿੱਚ ਵੱਧਦਾ ਜਾ ਰਿਹਾ ਹੈ ਸਾਰੇ ਜਗਤ ਵਿੱਚ ਦੁੱਖ ਵੱਧਦਾ ਜਾ ਰਿਹਾ ਹੈ ਦੁੱਖ ਵੱਧਦਾ ਜਾ ਰਿਹਾ ਹੈ ਮਨੁੱਖ ਛੋਟੀ ਛੋਟੀ ਥਾਂ ਤੇ ਸਾਵਧਾਨ ਨਹੀਂ ਹੁੰਦਾ ਮਹਾਰਾਜ ਜੀ ਕਹਿੰਦੇ ਨੇ ਸਾਵਧਾਨ ਹੋ ਨਰ ਅਚੇਤ ਪਾਪ ਤੇ ਡਰ ਰਹਿ ਆਹ ਸਜਣਾ ਨੂੰ ਇਸ ਪੰਕਤੀ ਨੂੰ ਵੀ ਪੜਨ ਦੇ ਚ ਮਗਲਤਾ ਲੱਗ ਜਾਂਦਾ ਹੈ ਭਈ ਅਚੇਤ ਪਾਪ ਤੋਂ ਡਰ ਪਾਪ ਕਿੱਥੇ ਅਚੇਤ ਹੋਵੇਗਾ ਕਰਤਾ ਪਾਪ ਦਾ ਕੌਣ ਹੈ ਅਸੀਂ ਆ ਉਹਨੂੰ ਆਖਿਆ ਜਾ ਰਿਹਾ ਐ ਅਚੇਤ ਮਨੁੱਖ ਪਾਪ ਤੋਂ ਡਰ ਨਰ ਅਚੇਤ ਏ ਅਚੇਤ ਬੰਦੇ ਏ ਨਾ ਸਮਝ ਬੰਦੇ ਪਾਪ ਤੋਂ ਡਰ ਕਿਸੇ ਨੂੰ ਝੋਟ ਨਾ ਪੁਜੇ ਕਿਉਂ ਪੁਚਾਈ ਗਈ ਝੋਟ ਕਈ ਗੁਣਾ ਵਜਣੀ ਹੋ ਕੇ ਵਾਪਸ ਆਏਗੀ ਤੈਨੂੰ ਲਗੇਗੀ ਰੱਬੀ ਨਿਯਮ ਦਿੱਤਾ ਲਈਏ ਆਪਣਾ ਅਣ ਦਿੱਤੇ ਕਿਚ ਹੱਥ ਨਾ ਆਵੇ ਜੋ ਤੂੰ ਜਗਤ ਨੂੰ ਦੇ ਰਿਹਾ ਹੈ ਇਹ ਹੀ पलट ਕੇ ਵਾਪਸ ਆਏਗਾ ਮੈਂ ਰੋ ਰਿਹਾ ਤਾਂ ਮੈਂ ਜ਼ਰੂਰ ਕਈਆਂ ਨੂੰ ਰੁਲਾਇਆ ਹੋਵੇਗਾ ਹੋ ਗਈ ਹੈ ਮੇਰੀ ਬੇਇਜ਼ਤੀ ਜ਼ਰੂਰ ਮੈਂ ਕਿਸੇ ਦੀ ਬੇਇਜ਼ਤੀ ਕੀਤੀ ਹੋਣੀ ਹੈ ਇਤੇ ਦਿੱਤਾ ਲਈਏ ਆਪਣਾ ਕਿ ਕਰੀ ਉਗ ਪੈਨੇ ਕੰਡੇ ਕੰਡੇ ਤੁਮੇ ਕਿਕਰਾਂ ਦਾ ਹੀ ਬੀਜ ਪੋਇਆ ਹੋਵੇਗਾ ਮਿਲਗੇ ਨੇ ਮੈਨੂੰ ਅੰਗੂਰ ਤੁਮੇ ਜ਼ਰੂਰ ਅੰਗੂਰ ਦੀ ਸ਼ਾਖ ਲਾਈ ਹੋਵੇਗਾ ਉਹਦਾ ਬੂਟਾ ਲਾਇਆ ਹੋਵੇਗਾ ਬਾਬਾ ਫਰੀਦ ਕਹਿੰਦੇ ਨੇ ਹੁਣ ਕੀ ਸਮਝਾਈਏ ਸੁਨੋ ਲੋੜੇ ਦਾਖ ਬਿਜੌਰੀਆਂ بلوچستان ਦਾ ਇਲਾਕਾ ਬਿਜੌਰ ਦਾ ਇਲਾਕਾ ਉਥੋਂ ਦੀ ਦਾਖ ਬੜੀ ਮਸ਼ਹੂਰ ਸੀ ਉਥੋਂ ਦੀ ਦਾਖ ਬੜੀ ਸਵਾਦਲੀ ਕਿਸ਼ਮਿਸ਼ ਤੇ ਬਾਬਾ ਫਰੀਦ ਕਹਿੰਦੇ ਨੇ ਮੰਗਦਾ ਤੇ ਬਿਜੌਰੀ ਦਾਖ ਹੈ ਲੋੜੇ ਦਾਖ ਬਿਜੌਰੀਆਂ ਪਰ ਕਿਕਰ ਬੀਜੇ ਜੱਟ ਬੂਟਾ ਕੇ ਕਰਦਾ ਲਾਂਦਾ ਮੰਗਦਾ ਬਿਜੌਰੀ ਅੰਗੂਰ ਐ ਲੋੜੇ ਦਾਖ ਬਿਜੌਰੀਆਂ ਖਿੱਕਰੇ ਵੀਜੇ ਜੱਟ ਹੰਡੇ ਉਨ ਕਤਾਇਂਦਾ ਪੈਂਦਾ ਲੋੜੇ ਪੱਠ ਕੌਣ ਦੱਸੇ ਜੋ ਤੂੰ ਬੀਜ ਰਿਹਾ ਉਹ ਤੈਨੂੰ ਹੀ ਖਾਣਾ ਪੈਗਾ ਆਪ ਬੀਜ ਆਪੇ ਹੀ ਖਾਏ ਇਤੇ ਜਿਹੜਾ ਵੀਜੇ ਸੋ ਲੋਣੇ ਕਰਮਾਂ ਸੰਧ ਰੱਖੇ 4-5 ਸਾਲ ਪਹਿਲੇ ਦੀ ਘਟਨਾ ਅੰਮ੍ਰਿਤ ਵੇਲੇ ਸਾਉਥਾ ਲੰਡਨ ਦੀ ਗੱਲ ਤਿੰਨ ਨੌਜਵਾਨ ਅੰਮ੍ਰਿਤ ਵੇਲੇ ਮੇਰੇ ਕੋਲ ਆਏ ਇੱਕ ਮਾਸੂਮ ਬੱਚਾ ਉਹਨਾਂ ਦੀ ਗੋਦ 'ਚ ਸੀ ਜਨਮ ਤੋਂ ਉਹਦੇ ਪੈਰ ਨਹੀਂ ਸਨ ਹੱਥ ਨਹੀਂ ਸਨ ਜਨਮ ਤੋਂ ਔਰ ਗ਼ਜ਼ਬ ਦੀ ਗੱਲ ਅੱਖਾਂ 'ਤੇ ਬਣੀਆਂ ਹੀ ਨਹੀਂ ਸਨ ਅਵੇਂ ਮੋਸ ਅੱਖਾਂ ਤੋਂ ਬਿਨਾ ਮੋਸ ਪਰ ਜ਼ਿੰਦਾ ਮੇਰੇ ਅੱਗੋਂ ਰਖਿਆ ਅੰਮ੍ਰਿਤ ਵੇਲੇ ਮੈਂ ਵੀ ਹੈਰਾਨ ਇਹ ਅੰਮ੍ਰਿਤ ਵੇਲੇ ਆਏ ਨੇ ਮਾਸੂਮ ਬੱਚਾ ਮੇਰੇ ਅੱਗੋਂ ਬਿਲਕੁਲ ਡਰਾਉਣਾ ਜੀ ਮੈਨੂੰ ਕਹਿਣ ਲੱਗੇ ਗੈਨੇ ਜੀ ਤੁਹਾਡੇ ਕਰਮ ਸਿਧਾਂਤ ਨਾਲ ਅਸੀਂ ਸਹਿਮਤ ਨਹੀਂ जो तीस पंद्रह दिन सिर खपाई करते रहो मैं पंद्रह दिन करम फिलासफी ती बोले पहले दस इस बच्चे ने की कीता अगर ये जिंदा रहा जीवन भर दुखी रहेगा मां बाप भी दुखी रहेंगे इसने की किया इतों स्पष्ट हो गया कर्म सिद्धांत थोड़ा गलत है करम फिलासफी निरी झूठ है ਕੀ ਕੀ ਕਹੇ ਸਨੇ ਮੈਂ ਕਿ ਗਜ਼ਬ ਦੀ ਗੱਲ ਪਹਿਲੇ ਵਿਚਾਰ ਵਟਾਂਦਰਾ ਕਰਨ ਦਾ ਢੰਗ ਤੇ ਸਿੱਖੋ ਸਵਾਲ ਵੀ ਆਪ ਕਰ ਲਿਆ ਜਵਾਬ ਵੀ ਆਪ ਦੇ ਦਿੱਤਾ ਵਿਚਾਰ ਵਟਾਂਦਰਾ ਇਹ ਹੁੰਦਾ ਆਪਣੇ ਵਿਚਾਰ ਰੱਖਣੇ ਦੂਜੇ ਦੇ ਵਿਚਾਰ ਸੁਣਨੇ ਤੁਸੀਂ ਤੇ ਸਵਾਲ ਵੀ ਖੁਦ ਕਰ ਦਿੱਤਾ ਤੇ ਜਵਾਬ ਵੀ ਖੁਦ ਲੈ ਦਿੱਤਾ ਐਸਨੇ ਕੀ ਕੀਤਾ ਕੁਝ ਵੀ ਨਹੀਂ ਕੀਤਾ 2000 ਕਰਮ ਸਿਧਾਂਤ ਗੱਲ ਮੈਂ ਇੱਕ ਗੱਲ ਸੁਣੋ ਕਰਮ ਮਨੁੱਖ ਮਰਦੇ ਦਮ ਤੱਕ ਕਰਦਾ ਹੈ ਰੋਜ਼ ਰੋਜ਼ ਜੀਵਨ ਦਾ ਚੋਲਾ ਛੋਟਾ ਹੁੰਦਾ ਜਾ ਰਿਹਾ ਹੈ ਰੋਜ਼ ਰੋਜ਼ ਕਰਮਾਂ ਦੀ ਖੇਤੀ ਵੱਡੀ ਹੁੰਦੀ ਜਾ ਰਹੀ ਹੈ ਵੱਡੀ ਹੁੰਦੀ ਜਾ ਰਹੀ ਹੈ ਧਰਤੀ ਕਰਮਾਂ ਦੀ ਵੱਡੀ ਹੁੰਦੀ ਜਾ ਰਹੀ ਹੈ ਬੋਏ ਹੋਏ ਬੀਜ ਜ਼ਿਆਦਾ ਹੁੰਦੇ ਜਾ ਰਹੇ ਕੁਝ ਅਸੀਂ ਖਾਈ ਜਾ ਰਹੇ ਹਾਂ ਫਿਰ ਵੀ ਫਸਲ ਵੱਡੀ ਜਾ ਰਹੀ ਹੈ ਇੱਕ ਦਿਨ ਚੋਲਾ ਮੁੱਕ ਜਾਂਦਾ ਹੈ ਬੀਜ ਹੋਏ ਬੀਜ ਰਹਿ ਜਾਂਦੇ ਨੇ ਉਹ ਜੋ ਬੀਜ ਹੋਏ ਬੀਜ ਰਹਿ ਜਾਂਦੇ ਨੇ ਉਹਨਾਂ ਹੀ ਕੀਤੇ ਕਰਮਾਂ ਕਰਕੇ ਕਰਮੀ ਆਵੇ ਕਪੜਾ ਫਿਰ ਕਪੜਾ ਮਿਲਦਾ ਫਿਰ ਚੋਲਾ ਮਿਲਦਾ ਮੈਂ ਕੁਝ ਬੋਇਆ ਹੋਏ ਬੀਜ ਰਹਿ ਗਏ ਸਨ ਇਸ ਨੇ ਨਹੀਂ ਭੋਗੇ ਹੁਣੇ ਹੁਣ ਭੋਗੇਗਾ ਹੁਣ ਭੋਗੇਗਾ बच्चा चुक लिया कह लगे बड़े कठोर वचन ने थोड़े मैं कह नहीं प्रभु का नियम है ईश्वरी नहीं है और मैं मकई बीज देव फिर आखा प्रभु मेरे को गई है चलो बोई तो मैं मकई है पर तू कणक पैदा कर दे रब ने यह आखना नहीं असी अपना विधान नहीं बदल दे ਸਾਰੀ ਦੁਨੀਆ ਦੇ ਰਾਸ਼ਟਰੀ ਵਿਧਾਨ ਪਤਾ ਨਹੀਂ ਕਿੰਨੀ ਦਫਾ ਤਰਮੀਮ ਹੋ ਚੁਕੇ ਨੇ ਸੰਸ਼ੋਧਨ ਹੋ ਚੁਕੇ ਸੈਂਕੜੇ ਦਫਾ ਸਾਡੇ ਦੇਸ਼ ਦੇ ਵਿਧਾਨ ਦੇਚ ਅਮੈਂਡਮੈਂਟ ਹੋ ਚੁਕੀ ਹੈ ਬਾਰ ਬਾਰ ਤਬਦੀਲੀ ਕਰਨੀ ਪਈ ਹੈ ਬਾਰ ਬਾਰ ਸੰਸ਼ੋਧਨ ਕਰਨਾ ਪਿਆ ਤੇ ਜੇ ਰੱਬ ਦੇ ਵਿਧਾਨ ਵਿੱਚ ਵੀ ਸੰਸ਼ੋਧਨ ਕਰਨਾ ਪਵੇ ਤਰਮੀਮ ਕਰਨੀ ਪਵੇ ਅਮੈਂਡਮੈਂਟ ਕਰਨੀ ਪਵੇ ਤਾਂ ਇਹਦਾ ਮਤਲਬ ਰੱਬ ਕੋਲੋ ਵੀ ਭੁੱਲਣਾ ਹੁੰਦੀਆਂ ਨੇ ਤੇ ਗਲਤੀਆਂ ਉਸਨੇ ਵੀ ਕੀਤੀਆਂ ਨੇ বিধান ਉਸ ਦਾ ਵੀ غلط ਹੈ अटल বিধান ਹੈ ਪਰ ਉਹ अटल সুলতান ਹੈ দਦਾ দোষ ਨਾ ਦੇਉ ਕਾਹੋ দোষ ਕਰਮਾ ਆਪਣੇਆ શરીર ਦਾ ਚੋਲਾ ਰੋਜ਼ ਰੋਜ਼ ਛੋਟਾ ਹੋ ਰਿਹਾ ਹੈ ਕਰਮਾਂ ਦੀ ਫਸਲ ਰੋਜ਼ ਰੋਜ਼ ਵਧੀ ਜਾ ਰਹੀ ਹੈ ਝੋਲੀ ਰੋਜ਼ ਰੋਜ਼ ਛੋਟੀ ਹੁੰਦੀ ਜਾ ਰਹੀ ਹੈ ਬੀਜ ਰੋਜ਼ ਰੋਜ਼ ਵੱਧੇ ਜਾ ਰਹੇ ਨੇ ਇੱਕ ਦਿਨ ਝੋਲੀ ਮੁੱਕ ਜਾਂਦੀ ਏ ਪਰ ਬੋਏ ਵਿੱਚ ਤੇ ਰਹਿ ਜਾਂਦੇ ਫਿਰ ਕਪੜਾ ਮਿਲਦਾ ਏ ਫਿਰ ਚੋਲਾ ਮਿਲਦਾ ਕਰਮੀ ਆਵੇ ਕਪੜਾ ਉਹਨਾਂ ਕੀਤੇ ਹੋਏ ਕਰਮਾਂ ਕਰਕੇ ਜੋ ਫਲ ਲੱਗਣ ਤੋਂ ਪਹਿਲੇ ਜੀਵਨ ਸਮਾਪਤ ਹੋ ਗਿਆ ਫਲ ਕਾਦਾ ਨਹੀਂ ਉਹਨਾਂ ਕਰਮਾਂ ਨੇ ਫਿਰ ਜਨਮ ਦੇ ਦਿੱਤਾ ਫਿਰ ਜਨਮ ਦੇ ਦਿੱਤਾ